ਜੀ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਬਲਕਾਰ ਸਿੰਘ ਜੀ ਅੱਜ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਆ, ਪਿੰਡ ਘੁੱਗਾ, ਜ਼ਿਲ੍ਹਾ ਜਲੰਧਰ। ਔਰ ਅਸੀਂ ਮਾਨ ਸਰਕਾਰ ਦਾ, ਭਗਵੰਤ ਮਾਨ ਜੀ ਦਾ ਉਚੇਚੇ ਤੌਰ ਤੇ ਧੰਨਵਾਦ ਕਰਦੇ, ਕਿਉਂਕਿ 2014 ਤੋਂ ਸਾਡੀਆਂ ਬੈਲ ਗੱਡੀਆਂ, ਵਿਰਾਸਤੀ ਖੇਡਾਂ ਦੇ ਉੱਤੇ ਜਿਹੜੀ ਪਾਬੰਦੀ ਲਗਾਈ ਸੀਗੀ, ਅੱਜ ਬਾਈ ਜੀ ਇਹਨਾਂ ਨੇ ਹਰੀ ਝੰਡੀ ਦਿੱਤੀ ਆ। 29 ਤਰੀਕ ਨੂੰ ਸਾਡੇ ਜਿੰਨੇ ਵੀ ਵਿਰਾਸਤੀ ਖੇਡਾਂ ਦੇ ਸ਼ੌਕੀਨ ਨੇ ਬਾਈ ਜੀ, ਬਲਦਾਂ ਦੇ ਸ਼ੌਕੀਨ, ਕੁੱਤਿਆਂ ਦੇ ਸ਼ੌਕੀਨ, ਘੋੜਿਆਂ ਦੇ ਸ਼ੌਕੀਨ ਔਰ ਕਬੂਤਰਾਂ ਦੇ ਸ਼ੌਕੀਨ ਤੇ ਜਿੰਨੇ ਵੀ ਸਾਡੇ ਵੀਰ ਮੁਰਗੇ ਵਾਲੇ, ਸਾਰਿਆਂ ਨੇ ਇੱਕ ਇਕੱਠ ਰੱਖਿਆ ਸੀ ਔਰ ਸਰਕਾਰ ਤੱਕ ਇਹ ਅਪੀਲ ਕੀਤੀ ਸੀ ਔਰ ਸਰਕਾਰ ਨੇ ਕੁਝ ਹੀ ਪਲਾਂ ਦੇ ਵਿੱਚ ਜਿਹੜਾ ਸਾਡੀ ਅਪੀਲ ਨੂੰ ਸਵੀਕਾਰ ਕੀਤਾ। ਔਰ ਇੱਕ ਵਾਰੀ ਤਾੜੀਆਂ ਮਾਰ ਦਿਓ। ਮਾਨ ਸਰਕਾਰ ਦਾ ਬਹੁਤ ਵੱਡਾ ਧੰਨਵਾਦ ਹੈ। ਅਸੀਂ ਧੰਨਵਾਦ ਕਰਦੇ ਆ, ਸਾਡੇ ਐਮਐਲਏ ਸਾਹਿਬ ਪੁੱਜੇ ਆ ਬਲਕਾਰ ਸਿੰਘ ਜੀ, ਅਸੀਂ ਇਹਨਾਂ ਦਾ ਇੱਥੇ ਪੁੱਜਣ ਤੇ ਉਚੇਚੇ ਤੌਰ ਤੇ ਵੱਡਾ ਧੰਨਵਾਦ ਕਰਦੇ ਆ ਔਰ ਮਾਨ ਸਰਕਾਰ ਦੇ ਲਈ ਇੱਕ ਵਾਰੀ ਵੱਡੀਆਂ ਤਾੜੀਆਂ ਵਾਰੀ ਜ਼ਰੂਰ ਮਾਰ ਦਿਓ।
ਅਸੀਂ ਬੜੇ ਅੱਛੇ ਕੰਮ ਵਾਸਤੇ ਇੱਕ ਵਿਰਾਸਤੀ ਜਿਹੜੀਆਂ ਖੇਡਾਂ ਚੱਲਦੀਆਂ ਸੀ, ਜਿਵੇਂ ਬੈਲਸ ਦੇ ਮੁਕਾਬਲੇ ਚੱਲਦੇ ਸੀ, ਬੌਲਦ ਦੌੜਾਂ ਜਿਹੜੀਆਂ ਚੱਲਦੀਆਂ ਸੀਗੀਆਂ ਜਾਂ ਕਬੂਤਰਾਂ ਦੀਆਂ, ਔਰ ਜਿਵੇਂ ਸਾਡੇ ਰਾਜਾ ਨੇ, ਸਾਥੀ ਨੇ, ਮੇਰੇ ਵੀਰ ਛੋਟੇ ਨੇ ਸਰਮਸਤਪੁਰ ਤੋਂ, ਜਿਹਨਾਂ ਬੜੇ ਵਧੀਆ ਤਰੀਕੇ ਨਾਲ ਬਿਆਨ ਕੀਤਾ ਕਿ ਮਾਨ ਸਰਕਾਰ ਨੇ ਪਹਿਲੀ ਵਾਰੀ ਜਿਹੜਾ ਇਹ ਹੋਇਆ ਕਿ ਜਦੋਂ ਕਿ ਵਿਰਾਸਤੀ ਖੇਡਾਂ ਨੂੰ ਜਿਹੜਾ ਮਾਨ ਸਨਮਾਨ ਦਿੱਤਾ ਤੇ ਉਹਦੇ ਸਬੰਧ ਵਿੱਚ ਜਿਹੜਾ ਬਿੱਲ ਪਾਸ ਕੀਤਾ, ਬੜੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਹੜੇ ਸਾਡੇ ਨੌਜਵਾਨ ਬੱਚੇ ਆ, ਜਿੱਦਾਂ ਰਾਂਝਾ ਜੀ ਸਾਡੇ ਇਸ ਪਿੰਡ ਤੋਂ ਆ, ਸਾਡਾ ਬੱਚਾ ਹੈ, ਬਹੁਤ ਬੱਚੇ ਸਾਰੇ ਆਪਣੇ ਪਰਿਵਾਰ ਦੇ, ਮੈਂ ਵੀ ਬਹੁਤ ਖੁਸ਼ੀ ਹੁੰਦੀ ਆ, ਕਿਉਂਕਿ ਮਨੀ ਹੋਰੀਂ ਉੱਥੋਂ ਬਾੜੇ ਤੋਂ ਅੱਜ ਮੈਂ ਗਿਆ ਸੀ ਸਵੇਰੇ, ਉਹ ਵੀ ਹਮੇਸ਼ਾ ਘਰ ਚੋਂ ਬੱਚੇ ਉੱਥੇ ਜਾਂਦੇ ਹੋਣੇ, ਉਹ ਵੀ ਖੇਡਾਂ ਕਰਾਉਂਦੇ ਆ। ਬਹੁਤ ਵਧੀਆ, ਇੱਕ ਦਿਨ ਤੁਸੀਂ ਸਾਰੇ ਇਕੱਠੇ ਹੋ ਕੇ ਆਪਾਂ ਬੈਠ ਕੇ ਸਾਰੇ ਜਿਹੜੇ ਇਸ ਗੱਲ ਤੇ ਚਰਚਾ ਕਰਦੇ, ਬੱਚਿਆਂ ਨੂੰ ਇਸ ਗੱਲ 'ਚ ਬਹੁਤ ਸਾਨੂੰ ਫਾਇਦਾ ਹੈ ਕਿ ਸਾਡੇ ਬੱਚੇ ਜਿਹੜੇ ਨੌਜਵਾਨ ਹੈ, ਚੰਗੇ ਕੰਮਾਂ ਵਾਸਤੇ ਤੁਰਨਗੇ, ਨਸ਼ਿਆਂ ਤੋਂ ਬਚਣਗੇ, ਚੰਗੀ ਸਿਹਤ ਰੱਖਣਗੇ, ਅਗਾਂਹ ਨੌਕਰੀਆਂ ਕਰਨਗੇ, ਤਾਂ ਹੀ ਮਾਨ ਸਰਕਾਰ ਜਿਹੜੀ ਆ ਜੜ੍ਹਾਂ ਤੱਕ ਲੋਕਾਂ ਦੇ ਜੁੜੀ ਹੋਈ ਆ। ਔਰ ਤੁਹਾਨੂੰ ਇੱਕ ਗੱਲ ਹੋਰ ਬੜੀ ਵੱਡੀ ਗੱਲ ਦੱਸਾਂ ਕਿ ਜਿਹੜਾ 10 ਲੱਖ ਦਾ ਅਸੀਂ ਦਿੱਤਾ ਇੱਕ ਮਾਨ ਸਰਕਾਰ ਵੱਲੋਂ ਹੈਲਥ ਕਾਰਡ 2 ਅਕਤੂਬਰ ਨੂੰ ਜਾਰੀ ਹੋਣਾ ਹੈ। ਬਿਜਲੀ ਦੇ ਬਿੱਲ ਅਸੀਂ ਤੁਹਾਡੇ ਫ੍ਰੀ ਕਰ ਦਿੱਤੇ ਹੈਗੇ ਆ। ਸੋ ਬਹੁਤ ਸਾਰੇ ਕੰਮ ਅਸੀਂ ਕਰ ਰਹੇ ਹੈਗੇ, ਨੌਕਰੀਆਂ 55,000 ਪੰਜਾਬ ਤੋਂ ਉੱਪਰ ਦਿੱਤੀਆਂ ਹੈਗੀਆਂ। ਸੋ ਬਹੁਤ ਵਧੀਆ ਕੰਮ ਹੋਣਗੇ ਤੇ ਤੁਸੀਂ ਐਵੇਂ ਚੜ੍ਹਦੀ ਕਲਾ 'ਚ ਰਹਿਣਾ। ਬਹੁਤ ਸਾਰੀ ਸੰਗਤ ਦਾ ਧੰਨਵਾਦ। Thank you.